ਆਹੀ ਸਾਈ ਨਗਰ 'ਚ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ, ਮੈਂ ਇੱਥੇ ਸੀਵਰ ਵੀ ਪਵਾਇਆ ਸੀ, ਇੱਥੇ ਅਸੀਂ ਬਿਜਲੀ ਦੇ ਮੀਟਰ ਵੀ ਦਿੱਤੇ ਸੀ। ਨਾ ਸੀਵਰ ਦਾ ਇੱਕ ਡੱਕਾ ਦਾ ਪਾਈਪ ਪਿਆ ਤੇ ਨਾ ਹੀ ਕੋਈ ਬਿਜਲੀ ਦਾ ਮੀਟਰ ਪਿਆ। ਦੱਸੋ ਜੇ ਕੁਝ ਪਿਆ ਉਹਦੇ ਬਾਅਦ।
ਐਮਪੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਆਪਣੇ ਹਲਕੇ ਦੀ ਟੁੱਟੀ ਹੋਈ ਨਹਿਰ ਦਾ ਦੌਰਾ ਕੀਤਾ ਗਿਆ। ਉਸ ਦੌਰਾਨ ਉਹਨਾਂ ਸਾਰੇ ਸਥਾਨਕ ਲੋਕਾਂ ਦੀ ਉਹਨਾਂ ਨੇ ਮੁਸ਼ਕਲਾਂ ਸੁਣੀਆਂ, ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋ ਗਿਆ, ਕੁਝ ਲੋਕ ਬੇਘਰ ਹੋ ਗਏ ਤੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਜਿਸ ਦੇ ਚੱਲਦੇ ਹਰਸਿਮਰਤ ਕੌਰ ਬਾਦਲ ਨੂੰ ਵੀ ਗੁੱਸਾ ਆਇਆ ਤੇ ਉਹਨਾਂ ਦੇ ਵੱਲੋਂ ਉੱਥੋਂ ਦੇ ਡਿਪਟੀ ਕਮਿਸ਼ਨਰ ਨੂੰ ਫੋਨ ਲਾ ਲਿਆ ਗਿਆ ਤੇ ਤੁਰੰਤ ਪਹੁੰਚ ਕੇ ਇਹਨਾਂ ਦੇ ਮਸਲੇ ਹੱਲ ਕਰਨ ਦੀ ਅਪੀਲ ਕੀਤੀ ਗਈ। ਉਸ ਦੇ ਨਾਲ ਹੀ ਸੱਤਾ ਧਿਰ ਦੇ ਉੱਤੇ ਸਵਾਲ ਜਿਹੜੇ ਨੇ ਉਹ ਵੀ ਹਰਸਿਮਰਤ ਕੌਰ ਬਾਦਲ ਨੇ ਉਠਾਏ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ, ਇਹ ਕਹਿਣਾ ਹੈ cmmaan ਦਾ, ਪਰ ਇਹ ਆਮ ਲੋਕ ਅੱਜ ਕੱਲ੍ਹ ਖਾਸ ਹੋ ਗਏ ਨੇ, ਇਹ ਖਾਸ ਹਿੱਤਾਂ ਦੇ ਲਈ ਕੰਮ ਕਰਦੇ ਨੇ। ਸਵਾਲ ਜਿਹੜੇ ਨੇ ਉਹ ਵੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਖੜੇ ਕੀਤੇ ਗਏ ਨੇ। ਹੋਰ ਕੀ ਕੁਝ ਬੋਲੇ, ਆਓ ਸੁਣਦੇ ਹਾਂ।
ਦੇਖੋ, ਇੱਥੇ ਸੂਆ ਦੇ ਪੱਟਣ ਦੇ ਨਾਲ ਇਸ ਪੂਰੇ ਇਲਾਕੇ ਵਿੱਚ ਇਹ ਦੱਸਦੇ ਨੇ ਸਾਰੇ 4-4 5-5 ਫੁੱਟ ਤੱਕ ਵੀ ਪਾਣੀ ਆ ਗਿਆ। ਲੋਕਾਂ ਨੂੰ ਆਪਣੇ ਘਰਾਂ ਛੱਡ ਕੇ ਘਰੋਂ ਬਾਹਰ 2-2 3-3 ਦਿਨ ਰਹਿਣਾ ਪਿਆ ਤੇ ਜਿਹੜੇ ਇੱਥੇ ਰਹਿ ਗਏ ਸੀ ਉਹ ਵੀ ਦੱਸਦੇ ਨੇ ਕਿ ਇਸ ਸੂਏ ਦੇ ਪਾਣੀ ਰੋਕਣ ਵਾਸਤੇ ਇੱਕ ਦਿਨ ਵਾਸਤੇ ਪ੍ਰਸ਼ਾਸਨ ਵੱਲੋਂ ਕੋਈ ਆਣ ਕੇ ਸਾਰ ਤੱਕ ਹੀ ਲੈਣੀ ਸੀ, ਪਿੱਛੋਂ ਪਾਣੀ ਬੰਦ ਕਰਨ ਵਾਸਤੇ ਵੀ ਲੋਕਾਂ ਨੇ ਆਪ ਜਾ ਕੇ ਪਿੱਛੋਂ ਪਾਣੀ ਬੰਦ ਕਰਾਇਆ। ਤੇ ਤੁਸੀਂ ਸੋਚੋ ਜੇ ਇੱਕ ਦਿਨ ਪਾਣੀ ਵਗਦਾ ਰਹੇ ਤੇ ਕਿੰਨਾ ਪਾਣੀ ਕਿੰਨਾ ਭਰ ਗਿਆ ਹੋਣਾ ਹੈ, 5-5 ਫੁੱਟ ਤਾਂ ਹੀ ਲੋਕੀ ਦੱਸ ਰਹੇ ਨੇ। ਫਿਰ ਇਹਨਾਂ ਵਿਚਾਰਿਆਂ ਨੇ ਆਪ ਮਿਹਨਤ ਕਰਕੇ ਗੱਟੇ ਗੁੱਟੇ ਲਾ ਕੇ ਉਸ ਸੂਏ ਨੂੰ ਜਿੰਨਾ ਇਹ ਰੋਕ ਸਕਦੇ ਸੀ, ਪ੍ਰਸ਼ਾਸਨ ਤਾਂ 2-3 ਦਿਨ ਬਾਅਦ ਪਹੁੰਚਿਆ ਤੇ ਉਹਦੇ ਬਾਅਦ ਲੰਗਰ ਪਾਣੀ ਦਾ ਇੰਤਜ਼ਾਮ ਵੀ ਗੁਰਦੁਆਰਾ ਸਾਹਿਬ ਤੋਂ ਹੋਇਆ। ਤੇ ਮੈਂ ਜਦ ਫੋਨ ਕਰਕੇ ਮੈਂ ਪੁੱਛਿਆ ਵੀ ਇੱਥੇ ਇਹਨਾਂ ਲੋਕਾਂ ਦੇ ਜਿਨ੍ਹਾਂ ਦੇ ਘਰ ਪਾਟੇ ਗਏ ਨੇ, ਜਿਹੜੇ 4 ਦਿਨ ਬਾਅਦ ਹੁਣ ਘਰੇ ਆਏ ਨੇ, ਘਰਾਂ ਦਾ ਨੁਕਸਾਨ ਹੋਇਆ, ਗਲੀਆਂ ਨਾਲੀਆਂ ਦਾ ਨੁਕਸਾਨ ਹੋਇਆ, ਜਿੱਥੇ ਆਪਾਂ ਕੰਮ ਕੀਤਾ ਸੀ ਉੱਥੇ ਸੀਵਰ ਦਾ ਕੰਮ ਵੀ ਸਾਰਾ ਖਰਾਬ ਹੋਇਆ, ਤਾਂ ਮੈਂ ਬੇਨਤੀ ਕੀਤੀ ਕਿ ਪ੍ਰਸ਼ਾਸਨ ਤਾਂ ਇੱਥੋਂ ਸਰਕਾਰ ਵੱਲੋਂ ਕੋਈ ਐਮਸੀ ਆਇਆ, ਕੋਈ ਐਮਐਲਏ ਆਇਆ, ਕੋਈ ਅਫਸਰ ਆਇਆ, ਕੁਛ ਇੱਥੇ ਮੁਆਵਜ਼ੇ ਦੀ ਕੋਈ ਗੱਲ ਹੋਈ ਹੈ? ਤੇ ਲੋਕੀ ਦੱਸਦੇ ਨੇ ਕੁਛ ਵੀ ਨਹੀਂ ਹੋਈ। ਡੀਸੀ ਸਾਹਿਬ ਨੂੰ ਫੋਨ ਕਰਕੇ ਮੈਨੂੰ ਜਵਾਬ ਬਲਕਿ ਆਹ ਮਿਲਦਾ ਕਿ ਆਹ ਤਾਂ ਇਲੀਗਲ ਕਾਲੋਨੀ ਹੈ। ਤੇ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਆਹੀ ਸਾਈ ਨਗਰ 'ਚ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ, ਮੈਂ ਇੱਥੇ ਸੀਵਰ ਵੀ ਪਵਾਇਆ ਸੀ, ਇੱਥੇ ਅਸੀਂ ਬਿਜਲੀ ਦੇ ਮੀਟਰ ਵੀ ਦਿੱਤੇ ਸੀ ਤੇ ਉਹਦੇ ਬਾਅਦ ਜੇ 3 ਗਲੀਆਂ ਹੋਰ 'ਚ ਆਬਾਦੀ ਆ ਗਈ ਹੈ ਤੇ ਭਾਵੇਂ ਕਾਂਗਰਸ ਹੋਏ ਤੇ ਭਾਵੇਂ ਆਮ ਆਦਮੀ ਹੋਏ, ਨਾ ਸੀਵਰ ਦਾ ਇੱਕ ਡੱਕਾ ਦਾ ਪਾਈਪ ਪਿਆ ਤੇ ਨਾ ਹੀ ਕੋਈ ਬਿਜਲੀ ਦਾ ਮੀਟਰ ਪਿਆ। ਦੱਸੋ ਜੇ ਕੁਝ ਪਿਆ ਉਹਦੇ ਬਾਅਦ।
ਕਿ ਬਈ ਸ਼ੰਕਾ ਜਤਾਈ ਜਾ ਰਹੀ ਹੈ ਇਹ ਰਾਤ
ਹਾਂਜੀ, 2017 ਚ ਵੀ ਜਦ ਟੁੱਟਿਆ ਸੀ, ਇੱਥੇ ਆ ਕੇ ਆਪਾਂ ਪੂਰਾ ਰਾਤ ਨੂੰ ਅਸੀਂ ਪੂਰਾ ਇੱਥੇ ਆ ਕੇ ਸਾਰਾ ਕੁਝ ਦੇਖ ਕੇ ਜਿੰਨੀ ਮਦਦ ਆਪਾਂ ਕਰ ਸਕਦੇ ਸੀ ਆਪਾਂ ਕੀਤੀ, ਤਾਂ ਵੀ ਕੋਈ ਨਹੀਂ ਪਹੁੰਚਿਆ ਸੀਗਾ। ਤੇ ਹੁਣ ਵੀ ਮੈਂ ਬੇਨਤੀ ਆਹੀ ਕਰਦੀ ਹਾਂ ਕਿ ਅਜੇ ਤਾਂ ਮੀਂਹ ਸ਼ੁਰੂ ਹੋਇਆ ਇਸ ਇਲਾਕੇ 'ਚ, ਬਾਕੀ ਦੇਸ਼ 'ਚ ਜਿੱਥੇ ਮੀਂਹ ਦੇ ਨਾਲ ਵੱਡੀ ਵੱਡੀ ਬਾੜ੍ਹ ਆਈ ਹੈ, ਬਹੁਤ ਵੱਡਾ ਨੁਕਸਾਨ ਹੋਇਆ ਹੈ, ਇੱਥੇ ਤਾਂ ਅਜੇ ਸ਼ੁਰੂ ਹੋਇਆ ਹੈ। ਤੇ ਸ਼ੁਰੂ ਹੋਣ ਸਾਰ ਜੇ ਇੰਨਾ ਨੁਕਸਾਨ ਹੋ ਗਿਆ ਤਾਂ 4 ਦਿਨ ਹੋਰ ਜੇ ਮੀਂਹ ਪੈ ਜਾਊਗਾ ਤਾਂ ਕੀ ਹਾਲਾਤ ਹੋਣਗੇ। ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਉਸ ਸੂਏ ਨੂੰ ਚੰਗੀ ਤਰ੍ਹਾਂ ਚੈੱਕ ਕਰਨ, ਕਿਉਂਕਿ ਇੱਥੇ ਬਾਰ-ਬਾਰ ਇਹ ਚੀਜ਼ ਹੁੰਦੀ ਹੈ।